ਤੇ ਜਥੇਬੰਦੀਆਂ ਤੇ ਭੈਣਾਂ, ਅੱਜ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਉਹਨੂੰ ਯਾਦ ਕਰਨ ਵਾਸਤੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਜਿਵੇਂ ਅਸੀਂ ਹੁਣ ਇਕੱਠੇ ਹੋ ਕੇ ਬੈਠੇ ਹਾਂ, ਸਾਨੂੰ ਇਕੱਠੇ ਹੋਣ ਦਾ ਵੀ ਅਧਿਕਾਰ ਨਹੀਂ ਸੀ। ਉਹ ਸਾਰਾ ਅੰਬੇਦਕਰ ਨੇ ਜੋ ਲਿਖਿਆ ਸੰਵਿਧਾਨ ਦੇ ਵਿੱਚ, ਤਾਂ ਸਾਨੂੰ ਹੱਕ ਮਿਲਿਆ। ਸਾਥੀਓ, ਜਿਹੜੀ ਇਹ ਜਾਤ ਪਾਤ ਹੈ, ਜਾਤ ਪਾਤ ਦਾ ਕੋਹੜ ਹੈ ਜਿਹੜਾ ਬਹੁਤ ਵੱਡਾ ਲੱਗਿਆ ਹੋਇਆ ਹੈ। ਤਾਂ ਉਨਕਾ ਜਦੋਂ ਪੰਥ ਖਾਲਸਾ ਸਾਜਿਆ, ਇਹ ਗੁਰੂਆਂ ਨੇ ਵੀ ਜਾਤ ਪਾਤ ਖਤਮ ਕਰੀ ਆ। ਪੰਜ ਪਿਆਰੇ ਜਿਹੜੇ ਬਣਾਏ, ਉਹ ਇਹ ਮਿਹਨਤ ਕਸ਼ ਲੋਕ ਤੇ ਜਿਹੜੇ ਇਹਨਾਂ ਦੇ ਵਿੱਚੋਂ ਹੀ ਬਣੇ। ਤਾਂ ਉਹਨਾਂ ਨੇ ਜਾਤ ਪਾਤ ਤੋਂ ਦਸੇ ਗੁਰੂਆਂ ਨੇ ਇਹਦਾ ਪ੍ਰਚਾਰ ਵੀ ਕਰਿਆ ਜਾਤ ਪਾਤ ਖਤਮ ਕਰਨ ਵਾਸਤੇ। ਪਰ ਸਾਡੇ ਅਜੇ ਪਿੰਡਾਂ ਦੇ ਵਿੱਚ ਲਾ ਲਓ ਜਾਂ ਬਾਹਰ ਦੇ ਸੂਬਿਆਂ 'ਚ ਲਾ ਲਓ, ਬਾਹਰ ਦੇ ਸੂਬਿਆਂ 'ਚ ਬਹੁਤ ਆ, ਸਾਡੇ ਪੰਜਾਬ ਦੇ ਵਿੱਚ ਤਾਂ ਕੁਛ ਫਰਕ ਪੈ ਰਿਹਾ। ਇਹ ਸਾਥੀਓ, ਜਦੋਂ ਤੱਕ ਜਿਹੜੀ ਮਿਹਨਤ ਕਸ਼ ਜਮਾਤ ਹੈ ਉਹ ਜਥੇਬੰਦ ਨਹੀਂ ਹੁੰਦੀ, ਪਿੰਡ ਪਿੰਡ ਜਾ ਕੇ ਜਥੇਬੰਦੀਆਂ ਬਣਾਓ, ਉਹਨਾਂ ਨੂੰ ਜਾਗਰੂਕ ਕਰੋ, ਤਾਂ ਇਹ ਤੇ ਲੜਾਈ ਦਿਓ। ਜਿਹੜਾ ਹੁਣ ਹੋ ਰਿਹਾ ਜਦ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕੱਲੀ ਕਹਿ ਕੋਈ ਕੁੜੀ ਜਾਂ ਚਤਰੀ ਜਾਂ ਕੋਈ ਜਨਾਨੀ ਜਾ ਨਹੀਂ ਸਕਦੀ। ਕਿਸੇ ਦਾ ਪਰਸ ਖੋਹ ਲਿਆ, ਕਿਸੇ ਦੇ ਬਾਲੀਆਂ ਕੱਢ ਲਈਆਂ ਕੰਨਾਂ ਚੋਂ, ਕਿਸੇ ਦੇ ਪੈਸੇ ਖੋਹ ਲਏ। ਇਹ ਹੁਣ ਇਹ ਕੰਮ ਚੱਲ ਰਿਹਾ। ਇਹ ਹਸਪਤਾਲਾਂ ਦੇ ਵਿੱਚ ਵੀ ਲੜਾਈਆਂ ਹੋਣ ਲੱਗੀਆਂ ਵੀ ਉੱਥੇ ਹਸਪਤਾਲ ਦੇ ਵਿੱਚ ਜਾ ਕੇ ਸ਼ੀਸ਼ੇ ਉੱਤੇ ਭੰਨਤੇ ਤੋੜਤੇ ਸਾਰਾ ਕੁਝ। ਵੀ ਇਹ ਕਿਉਂ ਹੋ ਰਿਹਾ? ਇਹ ਇਸੇ ਕਾਰਨ ਹੁਣ ਹੋ ਰਿਹਾ ਹੈ ਵੀ ਜਿਹੜਾ ਮਾਹੌਲ ਹੈ ਇਹਨੂੰ ਆਪਾਂ ਦੂਏ ਪਾਸੇ ਲਈਏ, ਜਥੇਬੰਦੀ ਆ ਜਿਹੜੀ ਉਸ ਪਾਸੇ ਨਾ ਲੋਕ ਰੁੜ ਜਾਣ, ਕਿਤੇ ਦੁਖੀ ਹੋਏ ਸਾਡੇ ਆਹ ਕੰਮ ਪਲਟਾ ਦੇਣ। ਆਪਾਂ ਸਾਥੀਓ ਇਕੱਠੇ ਹੋਈਏ, ਸਾਰਿਆਂ ਨੂੰ ਜਥੇਬੰਦ ਕਰਕੇ ਜਦ ਕਿ ਆਪਾਂ ਫਿਰ ਇਹ ਲੜਾਈ ਜਿੱਤ ਸਕਦੇ ਹਾਂ। ਫਿਰ ਇਹ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ ਉਹਨੂੰ ਲਾਗੂ ਕਰੀਏ। ਲਾਗੂ ਤਾਂ ਇਹਨਾਂ ਨੇ ਕਰੇ ਹੀ ਨਹੀਂ, ਜਿਹੜੀਆਂ ਗੱਲਾਂ ਉਹਨੇ ਲਿਖੇ ਤੇ ਉਹ ਤਾਂ ਕੋਈ ਵੀ ਨਹੀਂ ਲਾਗੂ ਕਰੀਆਂ। ਉਸੇ ਤਰ੍ਹਾਂ ਲਿਖ ਕੇ ਇਹ ਸਮਾਂ ਵਿੱਚੋਂ ਸੋਧ ਕਰੀ ਜਾਂਦੇ ਨੇ ਵੀ ਆਹ ਫਲਾਣੀ ਸੋਧ ਕਰਤੀ, ਢਿਮਕੀ ਕਰਤੀ ਜੀ, ਕਦੇ ਆਹ ਬਿੱਲ ਲਿਆਂਦਾ, ਬਿੱਲ ਲਿਆਂਦੇ ਨੇ ਸਾਰੀ ਜਨਤਾ ਦੇ ਖਿਲਾਫ, ਵਿੱਚੋਂ ਪਾੜਦਾ ਨੇ, ਸਾਥੀ ਦੱਸ ਕੇ ਗਿਆ, ਪਾੜ ਕੇ ਉਹ ਫਿਰ ਉਹਨੂੰ ਲਾਗੂ ਕਰ ਦਿੰਦੇ ਨੇ ਬਿੱਲ ਨੂੰ। ਤਾਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਨੇ ਇਹ ਥੋੜ੍ਹਾ ਜਿਹਾ ਜਿਹੜਾ ਹੁਣ ਕਿਸਾਨ ਸੰਘਰਸ਼ ਚੱਲਿਆ, ਇਹਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਨੇ ਕਿਨਾਰਾ ਕੱਟ ਕੇ ਉਸ ਪਾਸੇ ਨੂੰ ਹੋਏ, ਪਰ ਉਹਦੇ ਵਿੱਚੋਂ ਵੀ ਜਦ ਲਾਲ ਝੰਡੇ ਦੇ ਨਾਲ ਨਹੀਂ ਲੱਗਦੇ ਉਦੋਂ ਤੱਕ ਇਹ ਮਸਲੇ ਨਹੀਂ ਹੱਲ ਹੁੰਦੇ। ਮੈਂ ਤਾਂ ਇੰਨਾ ਕੁਛ ਕਹਿਣਾ ਹੋਇਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨਾ।